ਸਤਿ ਸ਼੍ਰੀ ਅਕਾਲ ਕਿਸਾਨ ਵੀਰੋ। ਕਿਸਾਨ ਵੀਰੋ, ਜਿਵੇਂ ਕਿ ਤੁਹਾਨੂੰ ਪਤਾ ਹੈ ਵੀ ਨਰਮਾ ਪੱਟੀ ਦੇ ਜਿਹੜੇ ਪਿਛਲੇ 2-3 ਸਾਲਾਂ ਤੋਂ ਹਾਲਾਤ ਬਹੁਤ ਗੰਭੀਰ ਹੈ, ਉਹਦਾ ਕਾਰਨ ਹੈ ਗੁਲਾਬੀ ਸੁੰਡੀ। ਤਾਂ ਗੁਲਾਬੀ ਸੁੰਡੀ ਦਾ ਨਿਰੀਖਣ ਕਰਨ ਲਈ ਇੱਕ ਆਪਾਂ ਜੰਤਰ ਅਕਸਰ ਹੀ ਜਿਹੜੇ ਵਾਹਣਾਂ ਦੇ ਵਿੱਚ ਲੱਗੇ ਦੇਖਦੇ ਆ, ਜਿਹਨੂੰ ਫੈਰੋਮੈਨ ਟਰੈਪ ਵੀ ਕਿਹਾ ਜਾਂਦਾ। ਅੱਜ ਆਪਾਂ ਤੁਹਾਨੂੰ ਉਹਦੇ ਬਾਰੇ ਦੱਸਾਂਗੇ ਵੀ ਫੈਰੋਮੈਨ ਟਰੈਪ ਪੂਰਾ ਹੁੰਦਾ ਕੀ ਹੈ, ਉਹਦੇ ਕੰਮ ਕੀ ਹੈ, ਕਿਵੇਂ ਉਹ ਗੁਲਾਬੀ ਸੁੰਡੀ ਤੇ ਕੰਟਰੋਲ ਕਰਦਾ ਹੈ ਜਾਂ ਕੰਟਰੋਲ ਨਹੀਂ ਕਰਦਾ, ਕਿਵੇਂ ਉਹਨੂੰ ਲਾਉਣਾ ਹੈ। ਸਭ ਤੋਂ ਪਹਿਲਾਂ, ਕਿਉਂਕਿ ਉਹ ਤਿੰਨ ਚਾਰ ਪੁਰਜੇ ਹੁੰਦੇ, ਉਹਨੂੰ ਇਕੱਠੇ ਕਰਕੇ ਲਾਉਣਾ ਕਿਵੇਂ, ਉਹ ਵਿਧੀ ਸਭ ਤੋਂ ਵੱਧ ਜਾਣਨੀ ਜ਼ਰੂਰੀ ਹੈ। ਤਾਂ ਫੈਰੋਮੈਨ ਟਰੈਪ ਜਦੋਂ ਤੁਸੀਂ ਲਾਓਗੇ ਤਾਂ ਉਹਦੇ ਵਿੱਚ ਤੁਹਾਨੂੰ ਇਸ ਤਰ੍ਹਾਂ ਦਾ ਇੱਕ ਢੱਕਣ ਟਾਈਪ ਦਾ ਮਿਲੂਗਾ, ਇਸ ਤਰ੍ਹਾਂ ਦੀ ਇੱਕ ਥੈਲੀ ਜਿਹੀ ਹੋਊਗੀ ਲਮਕਦੀ, ਪੀਲੇ ਜਿਹੇ ਰੰਗ ਦਾ ਉਹ ਹੋਊਗਾ, ਇੱਕ ਇਸ ਤਰ੍ਹਾਂ ਦੀ ਉਹਦੇ ਨਾਲ ਇੱਕ ਆਹ ਟਿਊਬ ਜਿਹੀ ਆਊਗੀ, ਕੈਪਸੂਲ ਇਹਨੂੰ ਕਹਿ ਦਿੰਦੇ, ਇਹਨੂੰ ਲਿਓਰ ਵੀ ਕਹਿ ਦਿੰਦੇ ਇਹਦਾ। ਆ ਤੁਸੀਂ ਦੇਖ ਸਕਦੇ ਹੋ ਜਿਸ ਤਰ੍ਹਾਂ ਸਕਰੀਨ ਤੇ ਆ ਰਿਹਾ। ਔਰ ਇਹ ਅਲੱਗ-ਅਲੱਗ ਹੈ, ਇੱਕ ਆ ਪਿੰਨ ਵੀ ਉਹਦੇ ਨਾਲ ਹੋ ਸਕਦਾ, ਕਈਆਂ ਦੇ ਵਿੱਚ ਆ ਪਿੰਨ ਹੁੰਦੀ ਹੈ, ਕਈਆਂ ਦੇ ਵਿੱਚ ਇਸੇ ਢੱਕਣ ਦੇ ਉੱਪਰ ਇੱਥੇ ਇੱਕ ਬਣਿਆ ਹੁੰਦਾ ਆਟੋਮੈਟਿਕ, ਔਰ ਇੱਕ ਤੁਹਾਨੂੰ ਆ ਰਬੜ ਵੀ ਜਿਹੜੀ ਆ ਦਿਖ ਰਹੀ ਹੈਗੀ, ਇਹ ਵੀ ਮਿਲੂਗੀ। ਤਾਂ ਹੁਣ ਮੈਂ ਤੁਹਾਨੂੰ ਇਹਦਾ ਇੰਸਟਾਲ ਕਰਨ ਦਾ ਸਭ ਤੋਂ ਪਹਿਲਾਂ ਤਰੀਕਾ ਦੱਸਦਾ। ਸਭ ਤੋਂ ਪਹਿਲਾਂ ਉਹ ਜਿਹੜਾ ਤੁਸੀਂ ਹੈਗਾ ਲਿਓਰ ਹੈ ਜਿਹੜੀ, ਕੰਮ ਇਸ ਦਾ ਹੈ ਜਿਹੜੀ ਇਹਦੇ ਵਿੱਚ ਹੈ, ਔਰ ਇਹਨੂੰ ਕਦੇ ਵੀ ਤੁਸੀਂ ਹੱਥ ਨਹੀਂ ਲਾਉਣਾ। ਤੁਹਾਡੇ ਜਿਹੜੇ ਨੰਗੇ ਹੱਥ ਹੈ ਉਹ ਇਹਨੂੰ ਬਿਲਕੁਲ ਨਹੀਂ ਲੱਗਣੇ ਚਾਹੀਦੇ। ਇਹਦੇ ਲਈ ਕੋਸ਼ਿਸ਼ ਕਰੋ ਕੋਈ ਲਿਫਾਫਾ ਵਗੈਰਾ ਜਾਂ ਕੋਈ ਆਪਦੇ ਗਲਵਜ਼ ਵਗੈਰਾ ਨਾਲ ਰੱਖੋ। ਹਾਲਾਂਕਿ ਇਹ ਇਸ ਟਾਈਮ ਸਾਡੇ ਕੋਲੇ ਹੈ ਨਹੀਂ ਗੇ, ਪਰ ਅਸੀਂ ਤੁਹਾਨੂੰ ਦੱਸਾਂਗੇ ਵੀ ਇਹਨੂੰ ਕਿਵੇਂ ਖੋਲ੍ਹਣਾ। ਖੋਲ੍ਹਣ ਤੋਂ ਬਾਅਦ ਜਿਹੜੀ ਤੁਹਾਡੀ ਇਹ ਪਿੰਨ ਆ, ਇਸੇ ਨੂੰ ਤੁਸੀਂ ਵਰਤਣਾ ਜ਼ਿਆਦਾਤਰ, ਇਹਨੂੰ ਹੱਥ ਨਹੀਂ ਲਾਉਣਾ। ਤਾਂ ਇਹਦੇ ਵਿੱਚ ਤੁਸੀਂ ਦੇਖੋਗੇ ਇੱਕ ਇਸ ਤਰ੍ਹਾਂ ਦੀ ਤੁਹਾਨੂੰ ਕੈਪਸੂਲ ਟਾਈਪ ਦਾ ਮਿਲੂਗਾ। ਇਹਨੂੰ ਬਿਨਾਂ ਹੱਥ ਲਾਏ ਇਹਦੇ ਉੱਪਰ ਹੀ ਚੜ੍ਹਾ ਲੈਣਾ, ਇਸ ਤਰ੍ਹਾਂ ਇਹਦੇ ਵਿੱਚ ਗੈਪ ਹੋਊਗਾ। ਆ ਤੁਸੀਂ ਦੇਖ ਰਹੇ ਹੋ ਜਿਸ ਤਰ੍ਹਾਂ ਟੱਚ ਨਹੀਂ ਹੋਣ ਦੇਣਾ, ਔਰ ਟੱਚ ਹੋਣ ਤੋਂ ਪਹਿਲਾਂ ਪਹਿਲਾਂ ਇਹਨੂੰ ਤੁਸੀਂ ਇਹਦੇ ਵਿੱਚ ਇੱਕ ਇੱਥੇ ਸਲਾਈਡ ਇੱਕ ਜਗ੍ਹਾ ਬਣੀ ਹੋਊ ਪ੍ਰੋਪਰ, ਤਾਂ ਥੋੜ੍ਹਾ ਜਿਹਾ ਇਹਨੂੰ ਫੋਰਸ ਕਰਕੇ ਉਹਦੇ ਵਿੱਚ, ਚਾਹੇ ਤੁਸੀਂ ਆਹੀ ਲਿਫਾਫੇ ਦਾ ਵਰਤੋਂ ਕਰ ਲਓ ਤਾਂ ਕਿ ਤੁਹਾਡੇ ਹੱਥ ਨਾ ਲੱਗਣ, ਤਾਂ ਉਹਨੂੰ ਤੁਸੀਂ ਉਹਦੇ ਵਿੱਚ ਫਿੱਟ ਕਰ ਦੇਣਾ। ਜਿਸ ਤਰ੍ਹਾਂ ਆਪਾਂ ਇਹਨੂੰ ਥੋੜ੍ਹਾ ਫੋਰਸ ਲੱਗੂਗੀ ਇੱਥੇ, ਤਾਂ ਇਹਨੂੰ ਤੁਸੀਂ ਇਹਦੇ ਨਾਲ ਵੀ ਫੜ ਸਕਦੇ ਹੋ ਦੁਬਾਰਾ, ਤਾਂ ਕਿ ਤੁਹਾਡੇ ਜਿਹੜੇ ਹੱਥ ਹੈ ਉਹਨੂੰ ਨਾ ਟੱਚ ਹੋਣ, ਜਿਹੜੀ ਲਿਓਰ ਹੈ ਉਹਨੂੰ। ਪੰਨੀ ਜਾਂ ਕੋਈ ਲਿਫਾਫਾ ਜਾਂ ਕੋਈ ਗਲਵਜ਼ ਵਗੈਰਾ ਹੀ ਲੱਗਣੇ ਚਾਹੀਦੇ ਆ। ਔਰ ਫਿਰ ਆਪਾਂ ਇਹਨੂੰ ਇਸ ਤਰ੍ਹਾਂ ਦੇਖੋਗੇ ਤੁਸੀਂ, ਜਿਸ ਤਰ੍ਹਾਂ ਆਪਾਂ ਫਿੱਟ ਕਰ ਰਹੇ ਹੈਗੇ, ਇਸ ਤਰ੍ਹਾਂ ਪ੍ਰੋਪਰ ਥੋੜ੍ਹਾ ਜ਼ੋਰ ਲੱਗੂਗਾ ਇੱਥੇ, ਕਿਉਂਕਿ ਇਹ ਇੱਕ ਲੌਕ ਹੁੰਦਾ ਇਹਦਾ, ਤੇ ਆਹ ਲੌਕ ਲੱਗ ਚੁੱਕਿਆ। ਜਿਸ ਤਰ੍ਹਾਂ ਤੁਸੀਂ ਦੇਖੋਗੇ ਇਹਦੀ ਜਿਹੜੀ ਸਥਿਤੀ ਆ ਰਹੂਗੀ, ਆਹ ਲੌਕ ਲੱਗ ਕੇ ਇਹਦੇ ਉੱਪਰ ਲੌਕ ਆ ਜਾਊਗਾ ਔਰ ਆਹ ਸਥਿਤੀ ਇਹਦੀ ਬਣ ਜਾਣੀ ਹੈ। ਤਾਂ ਜਿਹੜਾ ਹੁਣ ਮੇਨ ਕੰਮ ਉਹ ਇਸ ਚੀਜ਼ ਦਾ, ਇਹਨੂੰ ਬਿਲਕੁਲ ਵੀ ਟੱਚ ਨਹੀਂ ਕਰਨਾ ਜਿਹੜਾ ਇਹਦੇ 'ਚ ਆਪਾਂ ਕੈਪਸੂਲ ਪਾਇਆ। ਉਸ ਤੋਂ ਬਾਅਦ ਤੁਸੀਂ ਦੇਖੋਗੇ ਜਿਹੜੀ ਦੂਜੀ ਚੀਜ਼ ਹੈ, ਤੇ ਇੱਕ ਇਸ ਤਰ੍ਹਾਂ ਦਾ ਜਿਹੜਾ ਲਿਫਾਫਾ ਬੱਝੀ ਹੋਊ। ਸਭ ਤੋਂ ਪਹਿਲਾਂ ਕੀ ਕਰਨਾ, ਜਿਹੜੀ ਇਹਦੇ ਨਾਲ ਰਬੜ ਦਿੱਤੀ ਹੈ, ਇਹਨੂੰ ਥੱਲੋਂ ਲਿਫਾਫੇ ਨੂੰ ਮੋੜ ਕੇ ਔਰ ਇਹਦੇ ਉੱਪਰ ਕੀ ਹੈ ਵੀ ਰਬੜ ਚੜ੍ਹਾਉਣੀ ਹੈ। ਰਬੜ ਚੜ੍ਹਾਉਣ ਦਾ ਇੱਕ ਕਾਰਨ ਹੁੰਦਾ ਹੈ ਵੀ ਜਿਹੜਾ ਇਹਦੇ ਵਿੱਚ ਤਿਤਲੀਆਂ ਫਸਣਗੀਆਂ, ਮੈਂ ਤੁਹਾਨੂੰ ਤਿਤਲੀਆਂ ਬਾਰੇ ਵੀ ਦਿਖਾਊਂਗਾ। ਉਹ ਤਿਤਲੀ ਇਸ ਤਰ੍ਹਾਂ ਦੀ ਤਿਤਲੀ ਹੋਊਗੀ, ਆਪਾਂ ਵੈਸੇ ਤੁਹਾਨੂੰ ਲਾਈਵ ਵੀ ਦਿਖਾ ਦਾਂਗੇ। ਆ ਤਿਤਲੀ ਜਿਹੜੀ ਦੇਖ ਰਹੇ ਹੋ ਤੁਸੀਂ, ਇਸ ਤਰ੍ਹਾਂ ਦੀ ਤਿਤਲੀ ਹੋਊਗੀ ਔਰ ਇਹ ਤਿਤਲੀ ਨੇ ਇਹਦੇ ਵਿੱਚ ਕੀ ਹੈ, ਆਉਣਾ ਹੈ। ਔਰ ਉਸ ਤੋਂ ਬਾਅਦ ਦੀ ਜਿਹੜੀ ਅਗਲੀ ਕਾਰਵਾਈ ਹੈ, ਤਾਂ ਆ ਜਿਹੜੇ ਤਿੰਨ ਇਹਦੇ ਸਪੈਸ਼ਲ ਉਹ ਬਣੇ ਹੋਣਗੇ, ਤਾਂ ਇਹ ਤਿੰਨੇ ਲੌਕ ਜੇ ਆਪਾਂ ਕਹੀਏ ਤਾਂ ਤਿੰਨੇ ਲੌਕਾਂ ਨੂੰ ਇਹਦੇ ਵਿੱਚ ਫਿੱਟ ਕਰ ਦੇਣਾ ਔਰ ਇਹ ਆਟੋਮੈਟਿਕ ਫਿੱਟ ਹੋ ਜਾਊਗਾ। ਫਿਰ ਤੁਹਾਡੇ ਕੋਲੇ ਜਿਹੜਾ ਹੈ ਇਸ ਤਰ੍ਹਾਂ ਦਾ ਇੱਕ ਆਪਾਂ ਅਕਸਰ ਹੀ ਦੇਖਦੇ ਹਾਂ ਲੱਗੇ, ਇਹਨੂੰ ਫੈਰੋਮੈਨ ਟਰੈਪ ਕਹਿੰਦੇ ਆ। ਹੁਣ ਮੈਂ ਥੋੜਾ ਜਿਹਾ ਇਹਦੇ ਬਾਰੇ ਇੱਥੇ ਵੀ ਦੱਸ ਦਿਆਂ, ਜਿਹੜਾ ਫੈਰੋਮੈਨ ਟਰੈਪ ਹੈ ਉਹ ਕੋਈ ਗੁਲਾਬੀ ਸੁੰਡੀ ਤੇ ਨਿਯੰਤਰਣ ਪਾਉਣ ਵਾਲੀ ਚੀਜ਼ ਨਹੀਂ ਹੈਗੀ ਵੀ ਇਹ ਗੁਲਾਬੀ ਸੁੰਡੀ ਨੂੰ ਕੰਟਰੋਲ ਕਰ ਲੂਗਾ ਜਾਂ ਰੋਕ ਲੂਗਾ। ਫੈਰੋਮੈਨ ਟਰੈਪ ਦਾ ਸਿਰਫ ਇੰਨਾ ਹੀ ਕੰਮ ਹੈ ਵੀ ਫੈਰੋਮੈਨ ਟਰੈਪ ਤੁਹਾਨੂੰ ਤੁਹਾਡੇ ਬਾਣਾਂ ਦੇ ਵਿੱਚ ਇਹ ਦੱਸ ਦੂਗਾ ਵੀ ਭਾਈ ਤੁਹਾਡੇ ਗੁਲਾਬੀ ਸੁੰਡੀ ਆਉਣ ਵਾਲੀ ਹੈ। ਉਹਦੀ ਨਿਸ਼ਾਨੀ ਹੋਊਗੀ ਜਿਹੜੀ ਆਪਾਂ ਗੁਥਲੀ ਜੀ ਲਾਈ ਹੈ। ਤੇ ਇਹਦੇ ਵਿੱਚ ਇੱਥੋਂ ਦੀ ਤੁਸੀਂ ਆ ਦੁਬਾਰੇ ਦੇਖ ਲਓ ਇੱਕ ਵਾਰੀ, ਆ ਜਿਹੜੇ ਗੈਪ ਹੈ, ਜਿਹੜੀ ਇਹਦੇ ਲਿਓਰ ਲੱਗੀ ਹੈ, ਇਹਦੇ ਕੈਪਸੂਲ ਲੱਗਿਆ, ਉਹ ਜਿਹੜੀ ਮਾਦਾ ਭਮੱਕੜ ਦੀ ਸਮੈਲ ਹੁੰਦੀ ਹੈ ਤੇ ਨਰ ਭਮੱਕੜ ਹੈ, ਜਿਹੜੇ ਨਰ ਤਿਤਲੀਆਂ ਨੇ, ਉਹ ਇਹਦੇ ਵੱਲ ਭੱਜੀਆਂ ਆਉਂਦੀਆਂ ਔਰ ਇਸ ਚੱਕਰਵਿਊ ਦੇ ਵਿੱਚ ਫਸ ਕੇ ਉਹ ਇਸ ਲਿਫਾਫੇ ਦੇ ਵਿੱਚ ਚਲੀਆਂ ਜਾਂਦੀਆਂ ਔਰ ਤੁਹਾਨੂੰ ਇਹ ਦੱਸੂਗਾ ਵੀ ਭਾਈ ਹੁਣ ਤੁਹਾਡੇ ਜਿਹੜੀ ਆਉਣ ਵਾਲੇ ਟਾਈਮ ਦੇ ਵਿੱਚ, ਆਉਣ ਵਾਲੇ 5 ਜਾਂ 7 ਦਿਨਾਂ ਦੇ ਵਿੱਚ ਗੁਲਾਬੀ ਸੁੰਡੀ ਆਉਣ ਵਾਲੀ ਹੈ। ਇਸ ਨੂੰ ਲੈ ਕੇ ਖੇਤੀਬਾੜੀ ਮਹਿਕਮਾ ਵੀ ਬਹੁਤ ਜ਼ੋਰ ਲਾ ਰਿਹਾ ਔਰ ਇਸ ਵਾਰ ਸਭ ਤੋਂ ਵੱਧ ਲੰਬੀ ਵੱਧ ਤਾਦਾਦ ਦੇ ਵਿੱਚ ਜਿਹੜੇ ਫੈਰੋਮੈਨ ਟਰੈਪ ਹੈ ਉਹ ਪੰਜਾਬ ਦੇ ਵਿੱਚ ਲਾਏ ਜਾ ਰਹੇ ਆ। ਉਸ ਤੋਂ ਅਗਲੇਰਲੀ ਕਾਰਵਾਈ ਹੈ ਜਿਹੜੀ ਉਹ ਤੁਹਾਡੀ ਉਹ ਵੀ ਬੜੀ ਦੇਖਣਯੋਗ ਹੈ ਕਿ ਇਹਨੂੰ ਇੱਥੇ ਤੁਸੀਂ ਇਸ ਤਰ੍ਹਾਂ ਇਹਦੇ 'ਚ ਗੈਪ ਜਿਹਾ ਦਿੱਤਾ ਹੋਊਗਾ ਤੇ ਇਹਨੂੰ ਇਸ ਤਰ੍ਹਾਂ ਤੁਹਾਡੀ ਜਿਹੜੀ ਛਟੀ ਹੈ ਸਟਿੱਕ ਹੈ ਉਹਦੇ ਤੇ ਫਿੱਟ ਕਰ ਲੈਣਾ ਔਰ ਇਹਦੇ ਉੱਪਰ ਇੱਕ ਧਾਗੇ ਨਾਲ ਗੰਢ ਦੇ ਦੇਣੀ, ਰੱਸੀ ਹੈ, ਇਹਨੂੰ ਗੰਢ ਮਾਰ ਦੇਣੀ ਹੈ ਇੱਥੇ ਬੜੇ ਸਟਰੋਂਗ ਤਰੀਕੇ ਨਾਲ, ਪੂਰੀ ਜਿਹੜੀ ਗੰਢ ਲੱਗਣੀ ਚਾਹੀਦੀ ਹੈ। ਔਰ ਇਸ ਗੰਢ ਤੋਂ ਬਾਅਦ ਜਿਹੜਾ ਤੁਹਾਡਾ ਫੈਰੋਮੈਨ ਟਰੈਪ ਹੈ ਜੀ ਉਹ ਰੈਡੀ ਹੋ ਜਾਊਗਾ ਇੰਸਟਾਲ ਕਰਨ ਦੇ ਲਈ, ਖੇਤ ਦੇ ਵਿੱਚ ਲਾਉਣ ਦੇ ਲਈ। ਤਾਂ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਆਪਾਂ ਇਹਨੂੰ ਪੂਰਾ ਟਾਈਟਲੀ ਗੰਢ ਦੇ ਦਿੱਤੀ ਹੈ ਔਰ ਇਹ ਫੈਰੋਮੈਨ ਟਰੈਪ ਹੈ ਜਿਹੜਾ ਦੇਖ ਸਕਦੇ ਹੋ ਇਹ ਰੈਡੀ ਹੈ। ਹੁਣ ਲਾਉਣਾ ਕਿੱਥੇ ਆ? ਕਈ ਵਾਰੀ ਆਪਾਂ ਇੱਥੇ ਵੀ ਗਲਤੀ ਕਰ ਦਿੰਦੇ ਹਾਂ, ਜਿਸ ਤਰ੍ਹਾਂ ਓਰਾ ਤੁਸੀਂ ਦੇਖ ਰਹੇ ਹੋ, ਕਈ ਵਾਰੀ ਮੈਂ ਇੱਥੇ ਗੱਡਦਾ ਇਹਨੂੰ, ਤਾਂ ਹੁਣ ਕੀ ਹੋਊਗਾ, ਤੁਸੀਂ ਕੋਈ ਪੈਸਟੀਸਾਈਡ ਦੀ ਸਪਰੇਅ ਕਰਨ ਆਓਗੇ ਜਾਂ ਕੋਈ ਸੀਲਰ ਮਾਰੋਗੇ ਇਸ ਤੋਂ ਬਾਅਦ, ਤਾਂ ਇਹ ਵਿਚਾਲੇ ਆ ਗਿਆ। ਤਾਂ ਲਾਉਣ ਦਾ ਕਿਹੜਾ ਤਰੀਕਾ ਇਹਦਾ? ਬਿਲਕੁਲ ਓਰੇ ਦੇ ਵਿੱਚ ਇਸ ਤਰ੍ਹਾਂ ਇਹਨੂੰ ਓਰੇ ਦੇ ਵਿੱਚ ਲਾਉਣਾ ਹੈ ਔਰ ਡੂੰਘਾ ਗੱਡ ਕੇ। ਔਰ ਇੱਕ ਬੜੀ ਖਾਸ ਧਿਆਨ ਰੱਖਣ ਵਾਲੀ ਗੱਲ ਹੈ ਵੀ ਤੁਹਾਡੇ ਪੌਦੇ ਦੀ ਹਾਈਟ ਤੋਂ ਇਹਦੀ ਜਿਹੜੀ ਟੋਪੀ ਦੀ ਹਾਈਟ ਆ ਉਹ ਫੁੱਟ ਸਵਾ ਫੁੱਟ ਉੱਪਰ ਹੋਣੀ ਚਾਹੀਦੀ ਹੈ, ਜਾਂ ਦੂਜੀ ਭਾਸ਼ਾ 'ਚ ਕਹੀਏ ਵੀ ਤਾਂ ਜਿਹੜੀ ਥੱਲੜਲੀ ਗੰਢ ਜੀ ਹੈ ਇਹਨੂੰ ਵੀ ਕੋਸ਼ਿਸ਼ ਕਰਿਆ ਕਰੋ ਇਹਦੇ ਨਾਲ ਬੰਨ੍ਹ ਦਿਆ ਕਰੋ, ਇਹ ਤੁਹਾਡੇ ਟੂਸੇ ਦੇ ਬਰਾਬਰ ਹੋਵੇ। ਤਾਂ ਆਪਾਂ ਇੱਕ ਤੁਹਾਨੂੰ ਆਓ ਬਾਈ ਜੀ ਆਪਾਂ ਲਾ ਕੇ ਵੀ ਦਿਖਾ ਦਈਏ, ਇੱਥੇ ਟੋਆ ਪੱਟ ਲਓ। ਤਾਂ ਇਸ ਤਰ੍ਹਾਂ ਓਰੇ ਦੇ ਵਿੱਚ ਬਿਲਕੁਲ ਸੈਂਟਰ ਦੇ ਵਿੱਚ ਇਹਦਾ ਟੋਆ ਪੱਟਣਾ ਹੈ। ਔਰ ਜਿਹੜਾ ਇਹਦਾ ਉੱਪਰਲਾ ਹਿੱਸਾ ਹੈ ਉਹ ਤੁਹਾਡੇ ਨਰਮੇ ਦੇ ਕੱਦ ਤੋਂ ਸਿਰਫ 1 ਫੁੱਟ ਹੀ ਉੱਪਰ ਹੋਣਾ ਚਾਹੀਦਾ।
ਜਿਸ ਤਰ੍ਹਾਂ ਤੁਸੀਂ ਆਹ ਦੇਖ ਰਹੇ ਹੋ, ਤਾਂ ਇਸ ਤਰ੍ਹਾਂ ਇਹ ਫੁੱਟ ਉੱਪਰ ਹੋਣਾ ਚਾਹੀਦਾ। ਔਰ ਉਸ ਤੋਂ ਬਾਅਦ ਆਉਣ ਵਾਲੇ ਦਿਨਾਂ ਦੇ ਵਿੱਚ ਵਿੱਚ ਜਿਵੇਂ ਹੀ ਨਰਮੇ ਦਾ ਕੱਦ ਵਧੂਗਾ, ਤਾਂ ਕਿਸਾਨ ਵੀਰੋ ਇਹ ਵੀ ਧਿਆਨ ਰੱਖਣਾ ਵੀ ਜਿਵੇਂ ਜਿਵੇਂ ਨਰਮੇ ਦਾ ਕੱਦ ਵਧੂਗਾ ਤਾਂ ਇਹਨੂੰ ਤੁਸੀਂ ਉੱਪਰ ਕਰਦੇ ਰਹਿਣਾ। ਉਹਦੇ ਲਈ ਤੁਹਾਨੂੰ ਇਹ ਜ਼ਰੂਰੀ ਹੈ ਵੀ ਜਿਹੜੀ ਇਹਦੀ ਸਟਿੱਕ ਹੈ, ਜਿਹੜੀ ਇਹਦੀ ਸੋਟੀ ਹੈ, ਉਹ ਲੰਬੀ ਚਾਹੀਦੀ ਹੈ। ਤਾਂ ਇਹ ਸੀਗਾ ਫੈਰੋਮੈਨ ਟਰੈਪ ਬਾਰੇ। ਬਾਕੀ ਜਾਣਕਾਰੀ ਲੈਣ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰਨਾ।